ਸੋ ਅੱਜ ਚੱਲੇ ਆ ਨਿਊਜ਼ੀਲੈਂਡ ਦੇ ਸ਼ਹਿਰ ਆਕਲੈਂਡ ਦੇ ਵਿੱਚ। ਹੁਣ ਚੱਲੇ ਆ ਏਅਰਪੋਰਟ ਤੇ ਤੇ ਗੱਡੀ ਵਾਲਾ ਆ ਗਿਆ। ਸੋ ਕਹਿੰਦੇ ਕਿ ਬਾਈ ਨੂੰ ਕਹਿੰਦੇ ਕਿ ਇੱਕ ਵਾਰੀ ਹੈਲੋ ਕਹਿ ਦਿਓ। ਉਹ ਠੀਕ ਹੈ ਜੀ, ਧੰਨਵਾਦ। ਸੋ ਅਗਲੇ ਜੀ ਕਹਿੰਦੇ ਕਿ ਬਾਪੂ ਮੇਰਾ ਤੇ ਸਾਹਿਲ ਕਹਿੰਦੇ ਕਿ ਬੈਗ ਲੈ ਕੇ ਆ ਰਹੇ ਆ। ਸੋ ਬੈਗ ਦਾ ਵਜਨ ਜ਼ਿਆਦਾ ਹੋਣ ਕਰਕੇ ਕਹਿੰਦੇ ਕਿ ਸਾਹਿਲ ਦਾ ਮੂੰਹ ਦਾ ਪਤਾ ਲੱਗਦਾ ਕਿ ਕਿੰਨਾ ਕੁ weight ਆ। ਸੋ ਬੈਗ ਅੰਦਰ ਕਹਿੰਦੇ ਕਿ ਟਿਕਾ ਦਿੱਤਾ ਹੈ। ਸੋ ਹੁਣ ਆਪਾਂ ਚੱਲਾਂਗੇ ਰਵਾਨਗੀ। ਸੋ ਆ ਜਾਓ, ਕਹਿੰਦੇ ਕਿ ਪੂਰੇ ਨਜ਼ਾਰੇ ਸ਼ਿਆਰੇ। ਹੁਣ ਆਪਾਂ ਨਿਕਲ ਗਏ Dharamkot ਦੇ ਸ਼ਹਿਰ ਤੋਂ ਤੇ ਆਹ ਕਹਿੰਦੇ ਕਿ ਗਾਂਹ ਰੋਡ ਚੜ੍ਹ ਜਾਣਾ ਤੇ ਨਾਲ ਕਹਿੰਦੇ ਸਾਹਿਲ ਇੱਕ ਵਾਰੀ ਹੈਲੋ ਕਹਿ ਦੇ। ਸੋ ਅਗਲੀ ਵੇਟ ਹੁਣ ਕਹਿੰਦੇ ਕਿ ਮਾਸਟਰ ਜੀ ਕਹਿੰਦੇ ਕਿ ਆ ਗਏ ਆ।
ਪਿੰਡ ਤੇਰਾ ਆ ਭੈਣ ਚੋਦ ਤੇਰਾ ਪਿੰਡ ਕਿਹੜਾ ਪਿੰਡ ਤੇਰਾ?
ਸੱਚੀ ਲੈ ਡੇਢ ਕਿਲੋਮੀਟਰ ਬੰਦਾ ਵਾ।
ਡੇਢ ਉਹ ਜਾ ਕੰਮ ਬਹਿ ਕੇ ਆ ਗਿਆ ਨਾ ਤੂੰ।
ਮੇਰਾ ਪਿੰਡ ਉਹ ਸਾਹਮਣੇ। ਲੈ
ਵਾਲਾ ਅੰਕਲ ਰੋਜ਼ ਚਾਰ ਕਿਲੋਮੀਟਰ ਤੁਰ
ਤੰਦਕ ਤੰਦਕ ਤੈ ਤੈ ਤੰਦਕ ਟੀ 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 ਟੈ ਟੈ ਟੀ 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 ਟੈ।
ਕਾਲੇ ਵਾਂਗੂ ਕਰਕੇ ਹੱਥ ਮਾਰਦੇ ਮਾਟ ਟੈਂਡਿੰਗ ਟੈਂਡਿੰਗ ਟੈਂ।
ਸੋ ਮਾਸਟਰ ਜੀ, ਸੀਐਨਜੀ ਦਾ ਇਹ ਚੱਕਰ ਆ ਕਿ ਸੀਐਨਜੀ ਜਦੋਂ ਪਾਉਂਦੇ ਆ ਕਿ ਸਾਰੀਆਂ ਸਵਾਰੀਆਂ ਨੂੰ ਥੱਲੇ ਲਾ ਦਿੰਦੇ ਆ।
ਆਇਆ ਪਹਿਲੀ ਵਾਰੀ ਵੇਖਣੀ ਕਿਵੇਂ ਪੈਂਦੀ ਹੈ।
ਉਹ ਕਹਿੰਦੇ ਬਈ ਥੱਲੇ ਹੋਵੋ, ਵੇਖ ਲੈ ਜਾ ਕੇ ਜਾ ਸੀਐਨਜੀ ਕਿਵੇਂ ਪੈਂਦੀ।
ਆਪਣੇ ਆਪਣੇ ਦਰਸ਼ਕਾਂ ਨੂੰ ਪਹਿਲੀ ਵਾਰੀ ਸੀਐਨਜੀ ਪੈਂਦੀ ਦਿਖਾਉਣੀ।
ਬਾਈ ਜੀ ਤੁਹਾਨੂੰ ਵਿਖਾਉਣੇ ਆ ਸੀਐਨਜੀ ਕੀ ਚੀਜ਼ ਹੁੰਦੀ ਆ, ਕਿਵੇਂ ਆਪਾਂ ਤਿਆਰ ਕੀਤੀ ਆ ਤੇ ਕਿਵੇਂ ਗੱਡੀ ਸੀਐਨਜੀ ਤੇ ਚੱਲਣ ਲਾਈ ਆ, ਤੇ ਜੁੜੇ ਰਹੋ, ਆਜੋ।
ਮਾਸਟਰ ਜੀ, ਮਾਸਟਰ ਜੀ ਸਾਈਡ ਸਾਈਡ ਤੇ ਜਾਂਦੇ ਹੋ, ਕੀ ਚੱਕਰ ਆ?
ਕੁਛ ਨਹੀਂ ਯਾਰ, ਅੱਜ ਸਾਲਾ ਫਿਰ ਦਿਲ ਦੁਖੀ ਹੋ ਗਿਆ।
ਕਿਉਂ, ਦਿਲ ਨੂੰ ਕੀ ਹੋ ਗਿਆ?
ਸਾਲਿਆ ਤੂੰ ਆ ਗਿਆ, ਤੂੰ ਫੇਰ ਹੁਣ ਚੱਲ ਚੱਲਿਆ ਵਾਂ, ਮੈਂ ਫਿਰ ਇਕੱਲੇ ਰਹਿ ਜਾਣਾ।
ਅੱਛਾ, ਕੱਲੇ ਕਿਉਂ? ਸਾਹਿਲ ਹੈਗਾ ਤੇਰੇ ਨਾਲ।
ਸਾਹਿਲ ਹੈਗਾ ਪਰ ਉਹ ਸਵਾਦ ਨਹੀਂ ਆਉਂਦਾ ਜਿਹੜਾ ਤੇਰੇ ਨਾਲ ਵੀਡੀਓ ਬਣਾਉਣ ਦਾ।
ਪਰ ਇੱਕ ਵਾਰੀ ਜਿਹੜੇ ਆਪਾਂ ਨੂੰ ਵੇਖਦੇ ਆ, ਆਪਾਂ ਨੂੰ ਪਿਆਰ ਕਰਦੇ, ਉਹਨਾਂ ਨੂੰ ਕਹੋ ਕਿ ਵੀਡੀਓ ਆਉਂਦੀਆਂ ਰਹਿਣਗੀਆਂ
ਬਾਈ ਜੀ ਦਿਲ ਨਾ ਛੱਡਿਓ, ਮਟੀਰੀਅਲ ਸਾਡੇ ਕੋਲ ਬਹੁਤ ਆ। ਮਟੀਰੀਅਲ ਅਸੀਂ ਘੱਟੋ ਘੱਟ ਤੁਹਾਡੇ ਤੁਹਾਨੂੰ ਖੁਸ਼ ਰੱਖਣ ਵਾਸਤੇ ਜਿਹੜਾ ਸਮਾਨ ਆ ਸਾਡੇ ਕੋਲ ਘੱਟੋ ਘੱਟ ਜ਼ਿਆਦਾ ਨਹੀਂ ਤੇ ਇੱਕ ਸਾਲ ਦਾ ਪਿਆ ਹੋਊਗਾ।
ਤੇ ਜਦੋਂ ਉਹਨੂੰ ਮੁੱਕਣਾ ਉਦੋਂ ਨੂੰ ਯਾਰ ਤੇਰੇ ਨੇ
ਤੇ ਜਦੋਂ ਉਹਨੂੰ ਮੁੱਕਣਾ ਉਹਨੇ ਨੂੰ ਭਰਾ ਸਾਡੇ ਨੇ ਫੇਰ ਆ ਜਾਣਾ ਤੇ ਅਸੀਂ ਫੇਰ ਬਣਾ ਦੇਣਾ।
ਜੋ ਜੀ ਲਾਈਟ ਚਲ ਗਈ।
ਪਰ ਮੇਰੇ ਭਰਾ ਤੁਸੀਂ ਜੁੜੇ ਰਹੋ, ਜਿੱਦਾਂ ਪਿਆਰ ਕਰਦੇ ਹੋ ਸਾਡੀਆਂ ਵੀਡੀਓ ਨੂੰ ਉਦਾਂ ਹੀ ਪਿਆਰ ਕਰਦੇ ਰਹੋ, ਲੜੀ ਨਾ ਟੁੱਟੇ ਆਪਣੀ ਬਾਸ,
ਧੰਨਵਾਦ ਜੀ। Dharamkot ਦੀ ਕਹਿੰਦੇ ਜਿਹੜੀ ਟੀਮ ਆ, Dharamkot ਦਾ ਨਾਮ ਆ, ਇਦਾਂ ਹੀ ਕਹਿੰਦੇ ਸਿਖਰਾਂ ਤੇ ਰਵੇ।
ਇਦਾਂ ਹੀ ਰਹੂਗਾ ਬਾਈ। ਟੁੱਟੀ ਜੱਟ ਲੱਕੜਾ
ਚੱਲ ਕਿੱਥੇ ਕੀਤਾ
ਸੋ ਭਾਜੀ ਇੱਕ ਵਾਰੀ ਵਲੋਗ ਵਾਲਿਆਂ ਨੂੰ ਹੈਲੋ ਕਰ ਦੋ।
ਭੈਣ ਚੋ ਸਾਰੇ
ਸੋ ਇਹ ਭਾਜੀ ਕਹਿੰਦੇ ਕਿ ਕਹਿੰਦੇ ਵੀਡੀਓ ਵੇਖਦੇ ਹੋ, ਵੇਖਦੇ ਹੋ ਨਹੀਂ ਵੇਖਦੇ ਆ। ਸੋ ਭਾਜੀ ਕਿੱਦਾਂ ਦੀਆਂ ਲੱਗਦੀਆਂ ਵੀਡੀਓ?
ਹਾਂਜੀ ਹਾਂ ਹਾਂ
ਸੋ ਭਾਜੀ ਕੀ ਕਿੱਦਾਂ ਲੱਗਦੀਆਂ?
ਮੈਂ ਨਾ ਓਕੇ ਵੀਰ ਜੀ ਰਿਪੋਰਟ।
ਓਕੇ ਜੀ, ਧੰਨਵਾਦ, ਨਮਸਕਾਰ, ਸਤਿ ਸ੍ਰੀ ਅਕਾਲ ਜੀ।
ਭਾਜੀ ਭਾਜੀ ਬਹੁਤ ਸਿਰਾ ਭਾਜੀ ਤੁਹਾਨੂੰ ਫੋਲੋ ਕਰਦੇ ਆ ਭਾਜੀ, ਬਹੁਤ ਸਿਰਾ ਵੀਡੀਓ ਹੁੰਦੀਆਂ ਤੁਹਾਡੀਆਂ ਜੀ।
ਲੋ ਜੀ ਮਾਸਟਰ ਜੀ ਕਹਿੰਦੇ ਕਿ ਹੁਣ ਚੱਲੇ ਆਪਾਂ
ਬਾਬਾ ਬੁੱਢਾ ਸਾਹਿਬ ਮੱਥਾ ਟੇਕਣ ਲਈ, ਦਰਸ਼ਨ ਦੀਦਾਰ ਕਰਨ ਲਈ ਆ ਫਰੂਟ ਆਪਾਂ ਬਾਬਾ ਜੀ ਤੇ ਚੜਾਵਾਂਗੇ, ਮੱਥਾ ਟੇਕਾਂਗੇ ਤੇ ਅਰਦਾਸ ਕਰਾਵਾਂਗੇ।
ਤੇ ਹੁਣ ਅੱਛਾ ਜੀ, ਹੁਣ ਆਪਾਂ ਕਿਹੜੇ ਸ਼ਹਿਰ 'ਚ ਖੜੇ ਆ?
ਹੁਣ ਆਪਾਂ ਹੈਗੇ ਆ
ਤਰਨ ਤਾਰਨ ਬਾਈਪਾਸ।
ਤਰਨ ਤਾਰਨ ਬਾਈਪਾਸ ਜੀ।
ਹਾਂਜੀ,
ਸਤਾਰਾਂ ਕਿਲੋਮੀਟਰ ਇੱਥੋਂ ਝਬਾਲ ਆ ਤੇ ਦਸ ਝਬਾਲ ਬਾਬਾ ਬੁੱਢਾ ਸਾਹਿਬ ਗਾ ਕਿੰਨਾ ਜੀ?
ਚੌਦਾਂ ਕਿਲੋਮੀਟਰ ਝਬਾਲ, ਸਤਾਰਾਂ।
ਸਤਾਰਾਂ ਗਾਂ ਬਾਬਾ ਬੁੱਢਾ ਸਾਹਿਬ ਜੀ।
ਠੀਕ ਆ ਜੀ, ਧੰਨਵਾਦ ਜੀ।
ਤੇ ਜੁੜੇ ਰਹੋ, ਬਸ ਤੁਹਾਨੂੰ ਦਰਸ਼ਨ ਕਰਾਉਣੇ ਬਾਬਾ ਬੁੱਢਾ ਸਾਹਿਬ ਦੇ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਹੁਣ ਆਪਾਂ ਆਏ ਆ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਪਵਿੱਤਰ ਦਰਬਾਰ ਦੇ ਵਿੱਚ।
ਸੱਚੀ ਤੇਰੀ ਸਿਫਤ ਸੱਚੀ ਸਾਲਾਹ, ਸੱਚੀ ਤੇਰੀ ਕੁਦਰਤ ਸੱਚੇ ਪਾਤਸ਼ਾਹ। ਅੱਲਾਹ ਪਾਕ ਪਾਕ ਹੈ ਅੱਲਾਹ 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 ਅੱਲਾਹ।
ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ। ਆ ਬਾਬਿਓ, ਆ ਭਾਜੀ ਹੁਣੀ ਫਿਰੋਜ਼ਪੁਰ ਤੋਂ ਪੈਦਲ ਯਾਤਰਾ ਬਾਬਾ ਬੁੱਢਾ ਸਾਹਿਬ ਦਰਸ਼ਨ ਕਰਨ ਲਈ ਆਏ ਸੀ। ਸੋ ਆ ਹੁਣ ਪ੍ਰਸ਼ਾਦਾ ਛਕ ਕੇ ਤੇ ਚਾਹ ਪੀਣ ਲੱਗੇ ਆ।
ਕਿੰਨਾ ਟਾਈਮ ਲੱਗ ਗਿਆ ਭਾਜੀ?
ਬਾਈ ਸਾਨੂੰ ਦੋ ਦਿਨ ਲੱਗ ਗਏ ਆ, ਜਾਣੀ ਕਿ ਕੱਲ੍ਹ ਸਵੇਰ ਦੇ ਤੁਰੇ ਆ ਤੇ ਹੁਣ ਅੱਪੜ ਗਏ ਆ।
ਕੱਲ ਸਵੇਰ।
ਅੱਛਾ, ਦੋ ਦਿਨ ਲੱਗ ਗਏ।
ਹਾਂਜੀ।
ਤੇ ਕਿੰਨੇ ਕਿਲੋਮੀਟਰ ਪੈ ਜਾਂਦਾ ਤੁਹਾਨੂੰ ਭਾਜੀ ਇਹ?
ਹਾਂਜੀ ਹਾਂਜੀ। ਬਾਈ ਸਾਨੂੰ ਸੌ ਦੇ ਨੀਅਰ ਅਬਾਊਟ ਹੀ ਪੈ ਜਾਂਦਾ ਜਾਣੀ ਕਿ ਅਸੀਂ ਜਾਣੀ ਕਿ ਅੱਸੀ ਕੁ ਮੁੰਡੇ ਹੈਗੇ ਆ, ਬਾਕੀ ਤਾਂ ਸੁਰ ਸਿੰਘ ਰਹਿ ਪਏ ਨੇ।
ਕਿੰਨੇ ਜਾਣੇ ਆਏ ਤੁਸੀਂ? ਅੱਸੀ ਮੁੰਡੇ ਜੀ ਇੱਥੇ ਮਤਲਬ ਕਿ ਬਾਬਾ ਬੁੱਢਾ ਸਾਹਿਬ ਕਿੰਨੇ ਦਿਨਾਂ, ਦੋ ਦਿਨਾਂ 'ਚ ਪਹੁੰਚ ਗਏ।
ਹਾਂਜੀ ਹਾਂਜੀ।
ਕਿੰਨੇ ਮੁੰਡੇ ਪਹੁੰਚ ਗਏ ਅੱਜ ਇੱਥੇ?
ਹਾਂਜੀ, ਅ- ਅੱਜ ਅਸੀਂ ਪਹੁੰਚ ਗਏ, ਦਸ ਕੁ ਜਣੇ ਪਹੁੰਚ ਗਏ ਜਾਣੀ
ਅੱਜ ਇੱਥੇ ਦਸ ਕੁ ਜਾਣੇ ਹੈਗੇ।
ਮਤਲਬ ਜਿਹੜੇ ਬਾਕੀ ਮੁੰਡੇ ਆ ਉਹ ਪਿੱਛੇ ਰਹਿ ਗਏ।
ਕਿ। ਉਹ ਹਾਂਜੀ ਹਾਂਜੀ, ਸੁਰ ਸਿੰਘ ਰਾਤ।
ਚਲ ਬਹੁਤ ਵਧੀਆ ਵੀਰੇ, ਪਰਮਾਤਮਾ ਤੁਹਾਡੀ
ਚਲੋ ਜੀ, ਆਪਦੀ ਆਪਦੀ ਸਾਰਿਆਂ ਦੀ ਬਾਈ ਸ਼ਰਧਾ।
ਹਾਂਜੀ ਹਾਂਜੀ।
ਜੋ ਤੁਹਾਡੀ ਤਮੰਨਾ ਬਾਬਾ ਬੁੱਢਾ ਸਾਹਿਬ ਪੂਰੀ ਕਰੇ।
ਹਾਂਜੀ ਹਾਂਜੀ।
ਚਲੋ ਜੀ, ਧੰਨਵਾਦ ਜੀ। ਸੋ ਮਾਸਟਰ ਜੀ, ਕੀ ਕਹਿਣਾ ਚਾਹੋਗੇ? ਹੁਣ ਅੰਮ੍ਰਿਤਸਰ ਦੀ ਧਰਤੀ ਤੇ ਆ ਗਏ ਤੁਸੀਂ।
ਬਾਈ ਥੱਕ ਗਿਆ ਮੈਂ ਤਾਂ, ਸੋਲਾਂ ਘੰਟੇ ਦਾ ਸਫ਼ਰ ਕੀਤਾ ਆਸਟ੍ਰੇਲੀਆ ਤੋਂ ਇੰਡੀਆ ਤੱਕ ਦਾ।
ਤੈਨੂੰ ਸਾਲਾ ਕੋਈ ਆਸਟ੍ਰੇਲੀਆ ਥੋੜੀ ਨਾ ਚੜਨ ਦੇਵੇ।
ਸਾਲੇ ਉੱਥੇ ਤੁਸੀਂ ਪਾਣੀ ਵੀ ਨਹੀਂ ਆਉਂਦੇ, ਪੁੱਛਿਆ ਢਾਬੇ ਵਾਲੇ।
ਭਾਈ ਇੱਥੇ ਅੰਮ੍ਰਿਤਸਰ ਏਕਮ ਢਾਬੇ ਵਾਲਿਆਂ ਦੀ ਬਹੁਤ ਖਾਸੀਅਤ ਆ, ਪਾਣੀ ਦਾ ਪੂਰਾ ਕਰੇਟ ਦੇ ਦਿੰਦੇ ਜਿਹੜਾ ਰੋਟੀ ਖਾ ਲਓ।
ਤੂੰ ਲੱਥੇ ਨਾ
ਅੱਛਾ,
ਬਾਹਰ ਹੀ ਰੱਖਿਆ, ਕਹਿੰਦਾ ਜਿਹੜਾ ਮਰਜ਼ੀ ਗੱਫੇ ਚੱਕੋ ਲੈ ਜਾਓ।
ਖਾ ਲਈ ਉਹਨਾਂ ਕੋਲੋਂ, ਇਹਨੇ ਲੱਥੇ ਖਾਣੇ ਨਾਲੇ ਆਪਾਂ ਨੂੰ ਪਵਾਊਗਾ।
ਉਹ ਬਾਈ ਔਖਾ ਵੇਖੀ ਜਾਂਦਾ।
ਲੋ ਜੀ ਬਾਈ ਜੀ, ਧੰਨਵਾਦ।
ਬਾਈ ਲੈ ਸਕਦੇ ਲੈ ਲਈ ਕਿ ਪਾਣੀ ਦੀ ਬੋਤਲ
ਸਾਲਾ ਗਲੇ 'ਚ ਤੈਨੂੰ ਕੀ ਹੋਇਆ ਤੇਰੇ ਨੂੰ?
ਆਵੇ ਸਟੈਪਸਿਸ ਕੋਲ ਰੱਖੀਆਂ, ਮੇਰੇ ਗਲਾ ਖਰਾਬ ਆ।
ਉਹ ਉਹ ਕਹਿੰਦਾ ਲੱਥੇ ਨਾ ਖਾਲੀ, ਤੀਹ ਰੁਪਏ ਦੀ ਬੋਤਲ ਆ।
ਤੀਹਾਂ ਦੀ ਭਾਈ ਇੱਥੇ? ਓਏ ਵੀਹਾਂ ਦੀ ਹੈ।
ਤੁਹਾਡੇ ਇੱਥੇ ਤੀਹ ਰੁਪਏ ਦੀ ਆ, ਸਾਡੇ ਉੱਥੇ ਆਸਟ੍ਰੇਲੀਆ ਸੱਠ ਰੁਪਏ ਦੀ। ਸੱਚੀ ਸਾਲੇ ਲੈ ਯਾਰ
ਸੋ ਬਾਬਿਓ, ਬਾਰਾਂ ਵਜੇ ਐਂਟਰੀ ਆ ਤੇ ਅਸੀਂ ਪਹੁੰਚ ਗਏ ਦਸ ਵਜੇ, ਤੇ ਹੁਣ ਦੋ ਘੰਟੇ ਕਰਨਾ ਟਾਈਮ ਪਾਸ। ਸੋ ਕਦੇ ਉਹ ਢਾਬੇ ਤੇ ਤੇ ਕਦੇ ਉਹ ਢਾਬੇ ਤੇ।
ਖਾਣਾ ਕੁਛ ਨਹੀਂ ਹੈ।
ਖਾਣਾ ਕਿਉਂ ਨਹੀਂ, ਚਾਹ ਪੀਣੀ ਬਾਬਾ। ਹਾਂ ਮਾਸਟਰ ਜੀ, ਕੀ ਕਹਿਣਾ ਚਾਹੋਗੇ?
ਮਾਸਟਰ, ਮੈਨੂੰ ਤਾਂ ਭੁੱਖ ਲੱਗ
ਕੋਹ ਨਹੀਂ ਕਹਿਣਾਗਾ, ਤੇਰੀ ਹਾਲਿਆ ਭੁੱਖ ਨਹੀਂ ਜਾਂਦੀ ਕਿ ਤੈਨੂੰ ਪਹਿਲਾਂ ਉੱਥੇ ਦਸ ਪਰੌਂਠੇ ਖਵਾਏ, ਫੇਰ ਇੱਥੇ ਆਣ ਕੇ।
ਭੈਣ ਭੁੱਖ ਲੱਗ ਗਈ ਹੁਣ ਸੱਚੀ।
ਹਾਂਜੀ ਮਾਸਟਰ ਜੀ, ਹੁਣ ਇੱਥੇ ਚਾਹ ਪੀਣੀ ਆ?
ਹਾਂ
ਭਾਜੀ ਕਹਿੰਦੇ ਪਛਾਣ ਲਿਆ ਤੁਹਾਨੂੰ।
ਅੱਛਾ ਭਾਜੀ, ਇੱਥੋਂ ਭਾਜੀ ਲੋਕਲ ਹੀ ਤੁਸੀਂ?
ਵਧੀਆ, ਮੈਂ ਵਾਹਗਾ ਬਾਰਡਰ ਤੋਂ ਵੀਰੇ।
ਵਾਹਗਾ ਬਾਰਡਰ ਤੋਂ।
ਹਾਂਜੀ।
ਲੋ
ਵੇਖਦੇ ਵੀਡੀਓ ਫਿਰ ਪੂਰੀ।
ਸਾਰੀਆਂ ਸਾਰੀਆਂ ਵੇਖੀ ਦੀਆਂ।
ਜਾ, ਵਾਹਗਾ ਬਾਰਡਰ ਰਹਿ ਗਿਆ ਆਪਣਾ ਵੇਖਣ ਵਾਲਾ, ਜਾਣਾ ਅਸੀਂ।
ਉਹ ਰਹਿ ਗਿਆ, ਚੱਲ ਕੋਈ ਨਾ, ਅਗਲੀ ਵਾਰੀ ਸੀ।
ਆਇਓ, ਕੋਈ ਨਹੀਂ, ਫੋਨ ਕਰ
ਆਏ ਤੁਹਾਡੇ ਕਹਿੰਦੇ
ਕੋਈ ਨਾ ਭਾਜੀ।
ਦਿਓ, ਆਪਾਂ ਉੱਥੇ ਘਰੇ।
ਜੁੱਤੀਆਂ ਪਾਵਾਂਗੇ।
ਹਾਂ ਜੀ।
ਨੇੜੇ ਹੀ ਆ।
ਹਾਂਜੀ, ਆਪਣੇ ਤੋਂ ਦੋ ਕਿਲੋਮੀਟਰ ਹੈ।
ਹਾਂ ਲੈ ਬਾਈ, ਫਿਰ ਪੱਕਾ ਆਵਾਂਗੇ।
ਹਾਂਜੀ।
ਮੁੰਡਾ ਜਦੋਂ ਹੁਣ ਮੁੜ ਕੇ ਆ ਗਿਆ।
ਹਾਂਜੀ ਮਾਸਟਰ ਜੀ, ਕਿਵੇਂ ਤੁਹਾਨੂੰ ਲੱਗ ਰਿਹਾ ਜਿਵੇਂ ਬਣਦੀ ਪਈ ਚਾਹ? ਵੇਖੋ ਜੀ।
ਬਾਈ ਚਾਹ ਬਹੁਤ ਘੈਂਟ ਬਣਾਉਂਦਾ ਆ ਬਾਈ, ਬੇਸ਼ੱਕ ਵੱਡੇ ਵੱਡੇ ਆਪਾਂ ਹੋਟਲਾਂ ਤੇ
ਕੋਈ ਨਹੀਂ, ਚਾਰ ਪੰਜ ਲਾਚੀਆਂ ਪਾਈਆਂ ਛੋਟੀਆਂ।
ਹਾਂਜੀ, ਲੈਚੀਆਂ ਪਾਈਆਂ ਕਹਿੰਦੇ ਜੀ।
ਪੀਨੇ ਆ ਤੇ ਭਾਵੇਂ ਹੋਟਲਾਂ ਤੇ ਪੀ ਲਓ, ਜਿੱਡੇ ਮਰਜੀ ਵੱਡੇ ਰੈਸਟੋਰੈਂਟ ਤੇ ਪੀ ਲਓ ਬਾਈ, ਜਿਹੜਾ ਇਹ ਸਵਾਦ ਆ ਨਾ ਚਾਹ ਦਾ, ਇਹ
ਜਿਵੇਂ ਜਿਵੇਂ
ਓਏ ਹੋਏ।
ਕਿਤੇ ਨਹੀਂ ਮਿਲਦਾ।
ਮਾੜੀ ਚਾਹ ਫੜੋ ਜੀ।
ਇਹ ਜਿਵੇਂ ਤੇ ਮਗਰ ਬੈਕਗ੍ਰਾਉਂਡ ਆਉਂਦੀ, ਐ ਲੱਗਦਾ ਜੇਲ੍ਹ ਚੋਂ ਬਾਹਰ ਆਣ ਕੇ ਪਹਿਲੀ ਵਾਰ ਪੀਣ ਲੱਗੇ ਜੇ ਹੈ ਮਾਸਟਰ।
ਘਰ ਵਰਗਾ ਮਾਹੌਲ ਆ। ਘਰ ਵਰਗਾ ਮਾਹੌਲ ਆ।
ਜਿਵੇਂ ਦੀ ਬੈਕਗ੍ਰਾਉਂਡ ਆ, ਇਹ ਐ ਲੱਗਦਾ ਜਿਵੇਂ ਜੇਲ੍ਹ ਦੇ ਗੇਟ ਚੋਂ ਆਉਂਦਾ, ਪਹਿਲਾਂ ਕੱਪ ਚਾਹ ਦਾ ਫੜਿਆ ਹੁੰਦਾ।
ਹਾਂ। ਲੋ ਜੀ ਮਾਸਟਰ ਜੀ, ਜੇਬ 'ਚ ਬਿਸਕੁਟ ਨਾ ਪਾਲੀ।
ਨਹੀਂ ਪਾਉਂਦਾ ਭਰਾਵਾ ਯਾਰ, ਉਹਦੇ ਨੂੰ ਨਾ ਗਲ ਪਵਾ ਦੀ।
ਸਾਹਿਲ,
ਹਾਂਜੀ, ਲਓ ਜੀ,
ਧਿਆਨ ਨਾਲ।
ਲੋ ਜੀ, ਕਹਿੰਦੇ ਕਿ ਚਾਹ ਵੀ ਘੈਂਟ ਆ।
ਉਸਤਾਦ ਯੂਟਿਊਬ ਵਾਲੇ ਨਾ ਦੇ ਲੈਣਾ।
ਹੋਰ ਭਾਜੀ ਕੀ ਹਾਲ ਚਾਲ?
ਉਹ ਬੱਲੇ, ਕੀ ਹਾਲ ਹੈ ਭਰਾ? ਓਏ ਮੁੰਡੇ, ਓਏ ਯਾਰ, ਤੈਨੂੰ ਦਿਖਾਉਣਾ ਇੰਸਟਾ ਤੇ।
ਵਧੀਆ ਵਧੀਆ।
ਉਹ ਕੀ ਹਾਲ ਹੈ ਭਰਾ? ਸਾਡਾ ਇੱਥੇ ਘਰ ਆ। ਕੀ ਹਾਲ ਜੋ, ਠੀਕ ਠਾਕ ਜੋ? ਹੋਰ ਭਾਜੀ ਮਨ ਉਸਤਾਦ ਜੀ ਇੰਨਾ ਤਾਂ ਮਨਾ ਬੜੀ ਵਧੀਆ ਰੀਲ ਬਣਾਉਂਦੇ ਭਾਈ ਤੁਸੀਂ, ਬਹੁਤ ਬਹੁਤ ਵਧੀਆ ਰੀਲ ਬਣਾਉਂਦੇ ਭਾਈ ਤੇ ਆ ਤਾਂ ਖਾਣਾ ਤੁਹਾਨੂੰ।
ਹੋਰ ਉਹ ਭੈਣ ਗਰਮੀ ਬੜੀ। ਧੰਨਵਾਦ ਭਾਈ, ਬਹੁਤ ਬਹੁਤ ਬਹੁਤ
ਹੋਰ ਸੁਣਾਓ, ਠੀਕ ਠਾਕ ਜੋ?
ਬਹੁਤ ਵਧੀਆ, ਬਹੁਤ ਵਧੀਆ। ਹੋਰ ਨਾ ਨਾ, ਧੰਨਵਾਦ ਭਾਜੀ।
ਕੋਈ ਸੇਵਾ ਹੋਰ? ਉਹ ਕੀ ਹਾਲ ਜੋ ਬਾਬਾ ਜੀ, ਠੀਕ ਠਾਕ ਜੋ? ਆਪਾਂ ਫੋਟੋ ਕਰਾ ਲਈਏ ਫਿਰ ਇੱਕ ਸਾਰੇ ਜਣੇ।
ਚਾਹ ਬੜੀ ਮਾੜੀ, ਚਾਹ ਪੀ ਕੇ ਵੇਖੋ।
ਜ਼ਰੂਰ ਭਾਜੀ, ਜ਼ਰੂਰ। ਲੋ ਜੀ ਬਾਬੇ, ਉਹ ਕਹਿੰਦੇ ਕਿ ਏਅਰਪੋਰਟ ਦੇ ਵਿੱਚ ਐਂਟਰੀ ਕਹਿੰਦੇ ਕੀ ਕਰਨ ਜਾ ਰਹੇ ਆ। ਸੋ ਤੁਸੀਂ ਦੇਖ ਸਕਦੇ ਹੋ ਮਾਹੌਲ ਏਅਰਪੋਰਟ ਦਾ। ਸੋ ਬਾਕੀ ਕਹਿੰਦੇ ਕਿ ਅੰਦਰ ਜਾ ਕੇ ਤੁਹਾਨੂੰ ਪੂਰਾ ਮਾਹੌਲ ਦਿਖਾਉਂਦੇ ਹੋ। ਸੋ ਹੁਣ ਆਪਾਂ ਐਂਟਰੀ ਕਰ ਲਈ ਹੈ ਏਅਰਪੋਰਟ ਦੀ। ਸੋ ਇੱਥੋਂ ਲੱਖਾਂ ਹੀ ਲੋਕ ਕਹਿੰਦੇ ਕਿ ਬਾਹਰ ਨੂੰ ਜਾਂਦੇ ਆ, ਲੱਖਾਂ ਹੀ ਲੋਕ ਮੁੜਦੇ ਆ, ਕਈ ਆਪਣੇ ਸੁਪਨੇ ਲੈ ਕੇ ਜਾਂਦੇ ਆ, ਕਈ ਆਪਣੇ ਪੈਸੇ ਕਮਾਉਣ ਜਾਂਦੇ ਆ। ਸੋ ਕਹਿੰਦੇ ਕਿ ਰੌਣਕਾਂ ਮੇਲੇ ਪੂਰੇ ਏਅਰਪੋਰਟ ਤੇ ਵੀ ਲੱਗੇ ਪਏ ਆ। ਸੋ ਹੁਣ ਰਾਤ ਦੇ ਦੇਖੋ ਜੀ ਬਾਰਾਂ ਵਜੇ ਆ, ਪਰ ਰੌਣਕ ਮੇਲਾ ਇੱਥੇ ਐ ਕਿ ਜਿਵੇਂ ਦਿਨ ਚੜ੍ਹਿਆ ਹੁੰਦਾ। ਸੋ ਇੰਨੇ ਲੋਕ ਆ, ਇੰਨੇ ਰੌਣਕ ਮੇਲੇ। ਤੁਹਾਨੂੰ ਦੱਸਿਆ ਵੀ ਇੱਥੇ ਮਾਹੌਲ ਨਾ ਕਹਿੰਦੇ ਕਿ ਏਅਰਪੋਰਟਾਂ ਤੇ, ਮੈਂ ਕਿਹਾ ਇੱਕ ਵਾਰੀ ਤਾਂ ਐਂ ਲੱਗਦਾ ਕਿ ਪਤਾ ਨਹੀਂ ਕਿੱਥੇ ਸਵਰਗ। ਮਾਸਟਰ, ਦਿੱਲੀ ਦੇ ਏਅਰਪੋਰਟ ਤੇ ਅੰਮ੍ਰਿਤਸਰ ਦੇ ਏਅਰਪੋਰਟ 'ਤੇ ਤੈਨੂੰ ਕੀ ਫਰਕ ਲੱਗਾ?
ਬਹੁਤ ਜ਼ਿਆਦਾ ਫਰਕ ਆ।
ਫਿਰ ਵੀ?
ਦਿੱਲੀ ਦੇ ਏਅਰਪੋਰਟ ਤੇ ਤਾਂ ਜਿਵੇਂ ਕਹਿੰਦੇ ਆ ਵੀ ਫੁੱਲ ਗਹਿਮਾ ਗਹਿਮ ਹੁੰਦੀ ਆ, ਤਿੰਨ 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 ਵਾਰੀ ਉਹ ਪੌੜੀਆਂ ਜਿਹੜੀਆਂ ਲੈ ਕੇ ਜਾਂਦੀਆਂ ਉਹਨਾਂ ਤੇ ਜਾਣਾ ਪੈਂਦਾ।
ਅੱਛਾ।
ਇੱਥੇ ਦਾ ਪਤੰਦਰਾ ਇੱਧਰੋਂ ਵੜੀਦਾ ਤੇ ਉੱਧਰ ਨਿਕਲ ਜੀਦਾ।
ਲੋ ਜੀ ਬਾਬਿਓ, ਹੁਣ ਆਪਾਂ ਏਅਰਪੋਰਟ ਤੇ ਐਂਟਰੀ ਕਰ ਲਈ ਆ। ਪਹਿਲਾਂ ਆਪਣੀ ਇਮੀਗ੍ਰੇਸ਼ਨ ਹੋਈ, ਫਿਰ ਆਪਾਂ ਬੈਗ ਚੈੱਕ ਕਰਾਏ। ਥੋੜ੍ਹਾ ਜਿਹਾ ਚੱਕਰ ਲੇਟ ਤਾਂ ਹੋ ਗਏ ਕਿਉਂਕਿ ਆਪਣਾ ਦੋ ਕਿਲੋ ਭਾਰ ਵੱਧ ਗਿਆ। ਸੋ ਕਹਿੰਦੇ ਕਿ ਭਾਰ ਤੁਹਾਨੂੰ ਕੱਢਣਾ ਪੈਣਾ ਆ। ਫਿਰ ਉੱਥੇ ਬੈਗ ਖੋਲ੍ਹੇ, ਬਹੁਤ ਮੈਂ ਕਿਹਾ ਖਲਾਰਾ ਹੀ ਪੈ ਗਿਆ, ਦੋ ਕਿਲੋ ਭਾਰ ਕੱਢਿਆ। ਸੋ ਹੁਣ ਆਪਾਂ ਚੱਲੇ ਆ ਜਹਾਜ਼ ਵੱਲ। ਸੋ ਸਾਹਮਣੇ ਤੁਹਾਨੂੰ ਦਿਖਾਉਂਦੇ ਆ ਜਹਾਜ਼। ਪਹਿਲਾਂ ਤੁਸੀਂ ਆਹ ਬੰਦੇ ਦੇਖੋ ਆਉਂਦੇ, ਰੌਣਕ ਮੇਲਾ ਐਂ ਕਹਿੰਦੇ ਕਿ ਇੱਥੇ ਪਤਾ ਲੱਗਦਾ। ਸੋ ਹੁਣ ਆਪਾਂ ਇੱਥੇ ਬਹਿ ਗਏ ਸੋਫਿਆਂ ਤੇ ਕਿਉਂਕਿ ਜਹਾਜ਼ ਆਪਣਾ ਥੋੜ੍ਹਾ ਜਿਹਾ ਡਿਲੇ ਹੋ ਗਿਆ।
ਕਹਿੰਦੇ ਕਿ ਕੰਮ ਚੱਲ ਰਿਹਾ ਹੈ। ਸੋ ਜੀ ਇੱਥੋਂ ਤੁਸੀਂ ਵੇਖੋ ਵੀ ਜਦੋਂ ਤੁਸੀਂ ਇੱਥੇ ਪਹੁੰਚ ਗਏ ਨਾ, ਸਮਝ ਲਓ ਜਹਾਜ਼ ਦੇ ਕੋਲੇ ਪਹੁੰਚ ਗਏ ਆ। ਸੋ ਇੱਥੇ ਕਹਿੰਦੇ ਕਿ ਹੁਣ ਕਹਿੰਦੇ ਕਿ ਜਹਾਜ਼ ਆ ਗਿਆ, ਜਿਹੜਾ ਗੇਟ ਆਪਣਾ ਸੱਤ ਨੰਬਰ ਉਹ ਖੁੱਲ੍ਹ ਗਿਆ। ਸੋ ਹੁਣ ਆਪਾਂ ਚੱਲੇ ਹਾਂ ਜਹਾਜ਼ ਦੇ ਲਾਗੇ ਛਾਗੇ। ਉਹ ਦੇਖੋ ਜੀ, ਮਾੜੀ ਜਿਹੀ ਪੂੰਛ ਦਿਖ ਗਈ ਤੁਹਾਨੂੰ ਜਹਾਜ਼ ਦੀ। ਸੋ ਹੁਣ ਆਪਾਂ ਇਸ ਤੋਂ ਬਾਅਦ ਜਾਣਾ ਜਹਾਜ਼ ਦੇ ਵਿੱਚ। ਸਾਰਿਆਂ ਨੂੰ ਕਹਿੰਦੇ ਕਿ ਐਂ ਭੱਜ ਦੌੜੀ ਲੱਗੀ ਆ, ਚਾਅ ਚੜ੍ਹਿਆ ਹੋਇਆ ਜਹਾਜ਼ ਤੇ ਜਾਣ ਦਾ। ਸੋ ਪੂਰਾ ਮੈਂ ਕਿਹਾ ਮਾਹੌਲ ਹੌਲੀ ਹੌਲੀ ਕਹਿੰਦੇ ਕਿ ਸਲੋਲੀ ਸਲੋਲੀ ਜਹਾਜ਼ ਦੇ ਵਿੱਚ, ਹਾਏ ਹਾਏ ਹਾਏ, ਜਿਹੜੇ ਕਹਿੰਦੇ ਕਿ ਘੜੀ ਦਾ ਇੰਤਜ਼ਾਰ ਸੀ ਉਹ ਘੜੀਆਂ ਆ ਗਈਆਂ। ਜਹਾਜ਼ ਦੇ ਵਿੱਚ ਕਹਿੰਦੇ ਕਿ ਐਂਟਰੀਆਂ ਕੀਤੀਆਂ। ਸੋ ਜਹਾਜ਼ ਦਾ ਵਿਊ ਚੈੱਕ ਕਰੋ। ਮੈਂ ਕਿਹਾ ਕਿ ਆਏ ਹਾਏ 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 ਰੌਣਕ। ਸੋ ਹੁਣ ਆਪਾਂ ਮੇਰੇ ਹਿਸਾਬ ਨਾਲ ਕਹਿੰਦੇ ਕਿ ਮਲੇਸ਼ੀਆ ਦੇ ਲਾਗੇ ਤਾਗੇ ਪਹੁੰਚ ਗਏ ਹਾਂ, ਕਿਉਂਕਿ ਇੱਥੋਂ ਜੇ ਗਰੀਨਰੀ ਜਿਹੜੀ ਆਈ ਨਾ ਮਲੇਸ਼ੀਆ ਦੀ ਆ, ਕਿਉਂਕਿ ਮਲੇਸ਼ੀਆ ਦੇ ਵਿੱਚ ਵੀ ਗਰੀਨਰੀ ਆਏ ਹਾਏ ਰੂਬਰੂ। ਮੈਂ ਕਿਹਾ ਮਨ ਹੀ ਖੁਸ਼ ਹੋ ਗਿਆ ਮਲੇਸ਼ੀਆ ਦੇ ਵਿੱਚ ਜਾ ਕੇ, ਕਿਉਂਕਿ ਮਲੇਸ਼ੀਆ ਦੇ ਵਿੱਚ ਜਿਹੜੀ ਗਰੀਨਰੀ ਆ, ਮਲੇਸ਼ੀਆ ਸ਼ਹਿਰ ਬਹੁਤ ਸੋਹਣਾ ਆ। ਹੁਣ ਪਹੁੰਚਾਂਗੇ ਆਪਾਂ ਮਲੇਸ਼ੀਆ ਦੇ ਏਅਰਪੋਰਟ ਤੇ, ਤੁਸੀਂ ਨਾਲ ਜੁੜੇ ਰਹੋ। ਹੁਣ ਤੁਹਾਨੂੰ ਦਿਖਾਉਣਾ ਮਲੇਸ਼ੀਆ ਦਾ ਏਅਰਪੋਰਟ। ਲੋ ਜੀ, ਮਲੇਸ਼ੀਆ ਦਾ ਏਅਰਪੋਰਟ ਕਹਿੰਦੇ ਕਿ ਪਹੁੰਚ ਗਏ ਆ। ਹੁਣ ਕਹਿੰਦੇ ਕਿ ਬਾਹਰ ਜਾ ਕੇ ਇਸ ਤੋਂ ਬਾਅਦ ਆਪਣਾ ਇੱਥੇ ਨੌ ਘੰਟੇ ਦਾ ਸਟੇ ਆ। ਸੋ ਨੌ ਘੰਟੇ ਹੁਣ ਆਪਾਂ ਇੱਥੇ ਵੇਟ ਕਰਨੀ ਆ। ਸੋ ਨੌ ਘੰਟੇ ਹੁਣ ਕਿਵੇਂ ਲੰਘਣੇ ਆ, ਇਹ ਤਾਂ ਕਹਿੰਦੇ ਕਿ ਜਿਹਨੇ ਕੱਢਣੇ ਆ ਉਹਨੂੰ ਪੁੱਛੋ। ਤੁਸੀਂ ਤਾਂ ਕਹਿੰਦੇ ਕਿ ਬਸ ਵਲੋਗ ਦਾ ਇੰਜੋਏ ਕਰੋ, ਵਲੋਗ ਨੂੰ ਇੰਜੋਏ ਕਰੋ। ਹੁਣ ਆਪਾਂ ਚੱਲੇ ਆ ਬਾਹਰ। ਕਹਿੰਦੇ ਕਿ ਆਏ ਹਾਏ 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 ਆਹ ਕਹਿੰਦੇ ਕਿ ਅੰਕਲ ਜੀ ਕਹਿੰਦੇ ਕਹਿੰਦੇ ਕਿ ਕਿੱਥੇ ਜਾਣਾ? ਮੈਂ ਕਿਹਾ ਅੰਕਲ ਜੀ ਮੈਂ ਤਾਂ ਜਾਣਾ ਆਕਲੈਂਡ। ਸੋ ਕਹਿੰਦੇ ਕਿ ਸਾਰੇ ਜਾਣੇ ਵੇਟ ਕਰ ਰਹੇ ਆ। ਸੋ ਵੇਟ ਕਹਿੰਦੇ ਕਿ ਕਾਹਦੀ ਕਰ ਰਹੇ ਆ? ਹੁਣ ਨੌ ਘੰਟੇ ਆਪਾਂ ਲੱਭਣੀ ਜਗ੍ਹਾ ਜਿੱਥੇ ਆਪਾਂ ਰੁਕਣਾ, ਜਿੱਥੇ ਆਪਣਾ ਮਤਲਬ ਕਿ ਨੌ ਘੰਟੇ ਆਪਾਂ ਸੌਣਾ ਹੈ। ਮੈਂ ਪਹਿਲਾਂ ਸੋਚਿਆ ਸੀ ਵੀ ਆਪਾਂ ਇੱਥੇ ਆਰਾਮ ਕਰ ਲਾਂਗੇ, ਰੈਸਟ ਕਰ ਲਾਂਗੇ, ਬਟ ਤੁਹਾਨੂੰ ਪਤਾ ਆ ਕਿ ਜਦੋਂ ਇੰਨੇ ਲੋਕ, ਇੰਨਾ ਚਾਅ ਹੋਵੇ ਕਿ ਆਕਲੈਂਡ ਜਾਣ ਦਾ, ਨੀਂਦਾਂ ਕਿੱਥੇ ਆਉਂਦੀਆਂ। ਸੋ ਸਭ ਤੋਂ ਪਹਿਲਾਂ ਹੁਣ ਮੈਂ ਚਾਰਜਰ ਪੁਆਇੰਟ ਲੱਭਿਆ। ਸੋ ਇੱਥੇ ਆਸੇ-ਪਾਸੇ ਮੈਨੂੰ ਕੋਈ ਚਾਰਜਰ ਪੁਆਇੰਟ ਨਹੀਂ ਲੱਭਿਆ। ਸੋ ਬਾਕੀ ਬਾਬਿਓ ਏਅਰਪੋਰਟ ਤਾਂ ਕਹਿੰਦੇ ਕਿ ਏਅਰਪੋਰਟ ਆ। ਸੋ ਬਾਕੀ ਆਪਾਂ ਜ਼ਿੰਦਗੀ ਦੇ ਵਿੱਚ ਬੜੇ ਏਅਰਪੋਰਟ ਦੇਖੇ ਆ। ਸਿੰਗਾਪੁਰ ਦਾ ਵੀ ਆਪਾਂ ਏਅਰਪੋਰਟ ਦੇਖਿਆ ਹੋਇਆ ਵਾ, ਦੁਬਈ ਦਾ ਵੀ ਦੇਖਿਆ ਹੋਇਆ ਵਾ, ਉਹ ਆਪਣੀ ਜਗ੍ਹਾ 'ਤੇ ਉਹ ਵੀ ਬਹੁਤ ਘੈਂਟ ਆ। ਠੀਕ ਆ ਜੀ, ਮੈਨੂੰ ਦੁਬਈ ਦਾ ਵੀ ਏਅਰਪੋਰਟ ਬੜਾ ਵਧੀਆ ਲੱਗਿਆ ਸੀਗਾ, ਕਿਉਂਕਿ ਉੱਥੋਂ ਦੀ ਜਿਹੜੀ ਕਹਿੰਦੇ ਕਿ ਲੋਕ ਆ, ਜਿਹੜੇ ਲੋਕ ਬਹੁਤ ਵਧੀਆ ਆ, ਕਹਿੰਦੇ ਕਿ ਜਿਹੜੇ ਏਅਰਪੋਰਟ 'ਤੇ ਕਰਦੇ ਆ ਬਈ ਸਾਰਾ ਸਿਸਟਮ ਬਹੁਤ ਵਧੀਆ। ਸੋ ਇੱਥੋਂ ਦਾ ਏਅਰਪੋਰਟ ਵੀ ਮੈਨੂੰ ਬਹੁਤ ਵਧੀਆ ਲੱਗਿਆ। ਸੋ ਕਿਉਂਕਿ ਨੌ ਘੰਟੇ ਹੁਣ ਆਪਾਂ ਇੱਥੇ ਕੱਢਣੇ ਆ, ਸੋ ਆਸੇ-ਪਾਸੇ ਘੁੰਮ ਫਿਰ ਕੇ ਨੌ ਘੰਟੇ ਲੰ- ਲੰਘਣੇ ਇੱਕ ਜਗ੍ਹਾ 'ਤੇ ਬੈਠਿਆਂ ਦਾ ਯਾਰ ਬੱਬਿਓ ਤੁਹਾਨੂੰ ਪਤਾ ਲੰਘਣੇ ਨਹੀਂ ਨੌ ਘੰਟੇ। ਸੋ ਇਸ ਤੋਂ ਬਾਅਦ ਹੁਣ ਆਪਾਂ ਲੱਭ ਰਹੇ ਹਾਂ ਵੀ ਜਿੱਥੇ ਆਪਣਾ ਸੋਣਾ ਕਿੱਥੇ ਆ। ਸੋ ਸਭ ਤੋਂ ਪਹਿਲਾਂ ਮੈਂ ਤਾਂ ਇੱਥੇ ਕਹਿੰਦੇ ਕਿ ਰੌਣਕਾਂ ਮੇਲੇ ਦੇਖ ਕੇ ਹੈਰਾਨ ਹੋ ਗਿਆ, ਕਿਉਂਕਿ ਯਾਰ ਬਹੁਤ ਵਧੀਆ ਯਾਰ, ਬਹੁਤ ਮਤਲਬ ਕਿ ਇੱਦਾਂ ਲੱਗਦਾ ਪਤਾ ਨਹੀਂ ਕਿੱਥੇ ਪਹੁੰਚ ਗਏ ਯਾਰ, ਏਅਰਪੋਰਟ ਤਾਂ ਲੱਗਦਾ ਹੀ ਨਹੀਂ। ਫਿਰ ਜਦੋਂ ਮੈਂ ਜਹਾਜ਼ ਦੇਖੇ ਨਾ, ਫਿਰ ਮੈਨੂੰ ਪਤਾ ਲੱਗਾ ਕਿ ਨਹੀਂ ਬਾਬਿਓ, ਇਹ ਤਾਂ ਆਪਾਂ ਏਅਰਪੋਰਟ 'ਤੇ ਹੀ ਫਿਰਦੇ ਹਾਂ। ਸੋ ਕਹਿੰਦੇ ਕਿ ਰੌਣਕਾਂ ਮੇਲੇ ਆਹ ਦੇਖੋ ਜੀ, ਕਹਿੰਦੇ ਕਿ ਹੁਣ ਇਸ ਤੋਂ ਬਾਅਦ ਕਹਿੰਦੇ ਕਿ ਆਪਾਂ ਜਾਣਾ ਆ ਸੀ ਵਨ ਸੀ ਥਰਟੀ ਸੈਵਨ। ਮੈਨੂੰ ਕਿਸੇ ਨੇ ਦੱਸਿਆ ਕਿ ਜਿੱਥੇ ਤੁਸੀਂ ਉਤਰੇ ਹੋ ਬਾਬਿਓ, ਉੱਥੋਂ ਤਾਂ ਤੁਹਾਡਾ ਪਲੇਨ ਹੀ ਨਹੀਂ ਜਾਣਾ। ਸੋ ਇੱਥੋਂ ਤੁਹਾਨੂੰ ਪਹਿਲਾਂ ਲੈਣੀ ਪੈਣੀ ਹੈ ਬੱਸ, ਬੱਸ ਨੇ ਤੁਹਾਨੂੰ ਲੈ ਕੇ ਜਾਣਾ ਹੋਰ ਏਅਰਪੋਰਟ 'ਤੇ।
ਸੋ ਉਸ ਤੋਂ ਬਾਅਦ ਆਪਾਂ ਲੱਭੀ ਬੱਸ। ਸੋ ਸਾਰਾ ਬਹੁਤ ਵਧੀਆ ਦੱਸਦੇ ਆ ਯਾਰ ਉਹ, ਇੱਦਾਂ ਨਹੀਂ ਗਾ ਕਿ ਆਪਾਂ ਕੌਲਿਆਂ ਵਾਂਗੂ ਆਪੇ ਤੋਰੀ ਫੇਰੀ ਰੱਖਦੇ ਆ, ਸਾਰਾ ਕੁਝ ਦੱਸਦੇ ਆ। ਸੋ ਇਸ ਤੋਂ ਬਾਅਦ ਆਪਾਂ ਨੂੰ ਇੱਥੋਂ ਬੱਸ ਮਿਲੀ, ਕਿਉਂਕਿ ਜਿਹੜੇ ਮੇਰੇ ਨਾਲ ਜਾ ਰਹੇ ਆ ਸਾਰੇ ਆਕਲੈਂਡ ਵਾਲੇ ਹੀ ਆ। ਸੋ ਇਸ ਤੋਂ ਬਾਅਦ ਆਪਾਂ ਬੱਸ 'ਚ ਬਹਿ ਗਏ। ਸੋ ਬੱਸ ਦੇ ਵਿੱਚ ਬੈਠੇ ਆ, ਕਹਿੰਦੇ ਕਿ ਲੱਭੀ ਸੀਟ, ਸੀਟ ਮੈਨੂੰ ਐਂਡ 'ਤੇ ਜਾ ਕੇ ਲੱਭੀ ਸੀਟ। ਸੋ ਸੀਟ ਲੱਭੀ, ਪਹਿਲਾਂ ਤਾਂ ਮੈਂ ਯਾਰ ਬੇ ਬੱਸ 'ਚ ਬਹਿੰਦਾ ਬਹਿੰਦਾ ਵੀ ਡਰਦਾ ਪਿਆ ਸੀਗਾ ਕਿ ਮੈਨੂੰ ਕਿਤੇ ਹੋਰ ਹੀ ਨਾ ਲੈ ਜਾਣ। ਫਿਰ ਜਦੋਂ ਮੈਂ ਇੱਥੇ ਬੈਠਾ, ਮੈਂ ਆਸੇ-ਪਾਸੇ ਮਾਹੌਲ ਦੇਖਿਆ, ਮੈਂ ਕਿਹਾ ਨਹੀਂ ਯਾਰ, ਇਹ ਤਾਂ ਪਲੇਨ ਹੀ ਪਲੇਨ ਆ, ਇੱਥੇ ਏਅਰਪੋਰਟ 'ਤੇ ਫਿਰਦੇ ਹਾਂ ਆਪਾਂ ਅਜੇ। ਸੋ ਇਸ ਤੋਂ ਬਾਅਦ ਆਪਾਂ ਸਫ਼ਰ ਤੈਅ ਕੀਤਾ ਬੱਸ ਦਾ। ਸੋ ਬੱਸ 'ਚ ਬੈਠੇ ਹਾਂ, ਹੁਣ ਵੇਟ ਕਰ ਰਹੇ ਹਾਂ, ਚਲੋ ਬਾਈ ਯਾਰ, ਚਲੋ ਯਾਰ, ਬਹੁਤ ਮੇਰਾ ਤਾਂ ਜਾਨ ਨੂੰ ਕਾਹਲ ਪਈ ਪਈ ਆ ਵੀ ਕਦੋਂ ਪਹੁੰਚਾਂਗੇ। ਸੋ ਫਾਈਨਲੀ ਕਹਿੰਦੇ ਕਿ ਦੂਜੇ ਏਅਰਪੋਰਟ 'ਤੇ ਆ ਗਏ। ਇਹ ਵੀ ਉਹੀ ਏਅਰਪੋਰਟ ਵਾਂਗੂ ਜਮਾਂ ਡਿੱਟੋ ਬਣਿਆ ਆ, ਉਹੀ ਉਹੀ ਸੋਹਣਾ, ਉਹੀ ਘੈਂਟ। ਸੋ ਹੁਣ ਆਪਾਂ ਲੱਭਣਾ ਇੱਥੇ ਕਿ ਆਪਣਾ ਪਲੇਨ ਕਦੋਂ ਜਾਣਾ ਹੈ, ਕਿਹੜੇ ਗੇਟ ਤੋਂ ਜਾਣਾ ਹੈ, ਕਦੋਂ ਕਿੱਥੇ ਜਾਣਾ ਆ। ਸੋ ਇਸ ਤੋਂ ਬਾਅਦ ਸਾਨੂੰ ਲੱਗੀ ਸੀ ਕੁਝ ਭੁੱਖ। ਸੋ ਮੈਂ ਸੋਚਿਆ ਕੁਝ ਖਾ ਲਈਏ, ਸੈਂਡਵਿਚ ਖਾ ਲਈਏ, ਕਿਉਂਕਿ ਯਾਰ ਬਾਹਰਲਾ ਫੂਡ ਮੈਨੂੰ ਵਧੀਆ ਨਹੀਂ ਲੱਗਦਾ, ਆਪਾਂ ਤਾਂ ਘਰ ਦੇ ਪਰੌਂਠੇ ਖਾਣ ਗਿੱਝੇ ਹੋਏ ਆ। ਸੋ ਇਸ ਤੋਂ ਬਾਅਦ ਆਪਾਂ ਲੱਭਿਆ ਕੋਈ ਪਾਸਤਾ। ਸੋ ਪਾਸਤਾ ਤਾਂ ਲੱਭਿਆ ਨਹੀਂ, ਫਿਰ ਖਾਧਾ ਸੈਂਡਵਿਚ। ਫਿਰ ਹੁਣ ਆ ਗਏ ਪਲੇਨ ਦੇ ਲਾਗੇ ਤਾਗੇ। ਪਹਿਲਾਂ ਦੇਖੋ ਵੀ ਮੌਸਮ ਕਿੰਨਾ ਸਾਫ਼ ਆ, ਮੌਸਮ ਬਹੁਤ ਸਾਫ਼ ਹੈ, ਇੱਕੋ ਦਮ ਬੱਦਲ ਹੋ ਗਏ। ਸੋ ਬਹੁਤ ਜ਼ਿਆਦਾ ਤੇਜ਼ ਬਾਰਿਸ਼ ਹੋਈ, ਜਿਹਦੇ ਕਰਕੇ ਪਲੇਨ ਹੋਰ ਲੇਟ ਹੋ ਗਿਆ। ਪਲੇਨ ਦਾ ਟਾਈਮ ਹੋਰ ਸੀ ਪਰ ਜਾਣ ਦਾ ਟਾਈਮ ਹੋਰ ਹੋ ਗਿਆ ਤੇਜ਼। ਸੋ ਹੁਣ ਫਿਰ ਇੱਥੇ ਬੈਠਣਾ ਪਿਆ ਸਾਨੂੰ। ਸੋ ਫਾਈਨਲੀ ਕਹਿੰਦੇ ਕਿ ਜਿਸ ਘੜੀ ਦਾ ਇੰਤਜ਼ਾਰ ਸੀਗੀ ਉਹ ਘੜੀ ਆ ਗਈ ਆ, ਸਾਡਾ ਇਮੀਗ੍ਰੇਸ਼ਨ ਵੀ ਹੋ ਗਿਆ ਆ। ਸੋ ਇਸ ਤੋਂ ਬਾਅਦ ਹੁਣ ਪਲੇਨ ਦੇ ਵਿੱਚ ਜਾ ਰਹੇ ਹਾਂ। ਸੋ ਦਿਲ ਕਹਿੰਦੇ ਕਿ ਹੁਣ ਮਲੇਸ਼ੀਆ ਤੋਂ ਆਕਲੈਂਡ ਨੂੰ ਚੱਲੇ ਆ। ਦਸ ਘੰਟੇ ਪਚਵੰਜਾ ਮਿੰਟ ਦੀ ਫਲਾਈਟ ਆ, ਕਿਉਂਕਿ ਹੁਣ ਰਾਤ ਦੇ ਨੌ ਵੱਜੇ ਹੋਏ ਆ। ਸੋ ਘੰਟਾ ਕੁ ਮੈਂ ਮੂਵੀ ਵਗੈਰਾ ਦੇਖ ਕੇ ਸੋ ਜਾਵਾਂਗਾ। ਲੋ ਜੀ ਬਾਬੇ, ਉਹ ਆਕਲੈਂਡ ਦੀ ਧਰਤੀ ਤੇ ਕਹਿੰਦੇ ਕਿ ਪਹੁੰਚ ਗਏ ਆ। ਆਹ ਕਹਿੰਦੇ ਕਿ ਬਾਹਰ ਜਦੋਂ ਸਮੁੰਦਰ ਜੇ ਦਿਖਣ ਲੱਗ ਜਾਣ ਨਾ ਸੋਹਣੇ ਸੋਹਣੇ, ਤੇ ਸਮਝ ਲਓ ਕਿ ਬੰਦਾ ਨਿਊਜ਼ੀਲੈਂਡ ਆ ਗਿਆ, ਕਿਉਂਕਿ ਨਿਊਜ਼ੀਲੈਂਡ ਦੇ ਵਿੱਚ ਜਿਹੜੇ ਸਮੁੰਦਰ ਆ, ਬੀਚ ਆ, ਬਹੁਤ ਘੈਂਟ ਬੀਚ ਆ। ਸੋ ਸਿਰਾ। ਲੋ ਜੀ, ਹੁਣ ਏਅਰਪੋਰਟ ਤੇ ਆਪਣਾ ਜਹਾਜ਼ ਹੋ ਗਿਆ ਲੈਂਡ। ਸੋ ਲੈਂਡ ਹੁੰਦੇ ਹੀ ਕਹਿੰਦੇ ਕਿ ਇੱਕ ਵਾਰ ਤਾਂ ਸਰੀਰ 'ਚ ਧੁਰਤਰੀ ਜਿਹੀ ਉੱਠੀ, ਕਿਉਂਕਿ ਜਦੋਂ ਵੱਜਿਆ ਨਾ ਕਹਿੰਦੇ ਕਿ ਭੁੰਜੇ, ਉਦੋਂ ਕਹਿੰਦੇ ਕਿ ਦਿਮਾਗ ਹੀ ਲੈ ਜਾਂਦਾ। ਸੋ ਆ ਗਏ ਏਅਰਪੋਰਟ ਤੇ, ਜਹਾਜ਼ ਕਹਿੰਦੇ ਕਿ ਟਿਕਾਣੇ ਆਪਦੇ ਲੱਗ ਗਿਆ। ਬਾਹਰ ਕਹਿੰਦੇ ਕਿ ਜਹਾਜ਼ ਹੀ ਜਹਾਜ਼ ਆ, ਜਹਾਜ਼ ਹੀ ਜਹਾਜ਼। ਇੱਥੇ ਤਾਂ ਕਹਿੰਦੇ ਕਿ ਪੰਜਾਹ ਬੰਦੇ ਆਉਂਦੇ, ਸੌ ਜਾਂਦਾ। ਕਹਿੰਦੇ ਕਿ ਹਰ ਹਰ ਮਿੰਟ ਬਾਅਦ ਜਹਾਜ਼ ਲਹਿੰਦਾ ਜਾਂਦਾ, ਲਹਿੰਦਾ ਜਾਂਦਾ। ਸੋ ਚਲੋ ਆਪਾਂ ਨੂੰ ਕੀ, ਆਪਾਂ ਉਤਰ ਗਏ ਹਾਂ, ਹੁਣ ਪਤਾ ਨਹੀਂ ਕਦੋਂ ਜਾਣਾ, ਸਾਲ ਬਾਅਦ ਜਾਣਾ, ਦੋ ਸਾਲਾਂ ਬਾਅਦ, ਪਰ ਪਰਮਾਤਮਾ ਕਰੇ ਜਲਦੀ ਚੱਲ ਜਾਈਏ, ਕਿਉਂਕਿ ਬਾਹਰ ਆ ਕੇ ਕਹਿੰਦੇ ਕਿ ਜੀਅ ਨਹੀਂ ਲੱਗਦਾ, ਕਹਿੰਦੇ ਕਿ ਕੁਝ ਸਵਾਦ ਨਹੀਂ ਲੱਗਦਾ, ਕੁਝ ਨਾ ਪਸੰਦ ਆਉਂਦਾ ਆ। ਸੋ ਹੁਣ ਫਾਈਨਲੀ ਕਹਿੰਦੇ ਕਿ ਆਪਾਂ ਪਲੇਨ ਦੇ ਵਿੱਚੋਂ ਬਾਹਰ ਜਾ ਰਹੇ ਹਾਂ। ਸੋ ਪਲੇਨ ਦੇ ਬਾਹਰ ਜਾਂਦਿਆਂ ਜਾਂਦਿਆਂ ਕਹਿੰਦੇ ਕਿ ਥੋੜ੍ਹਾ ਬਹੁਤ ਕਹਿੰਦੇ ਤੁਸੀਂ ਰੌਣਕ ਮੇਲਾ ਵੀ ਦੇਖ ਲਓ। ਸੋ ਹੁਣ ਕਹਿੰਦੇ ਕਿ ਫਾਈਨਲੀ ਆਕਲੈਂਡ ਦੀ ਧਰਤੀ ਦੇ ਉੱਤੇ ਜਾਨੂ ਜੀ ਕਹਿੰਦੇ ਕਿ ਪਹੁੰਚ ਗਿਆ। ਸੋ ਵਲੋਗ ਨੂੰ ਕਿੱਦਾਂ ਦਾ ਲੱਗਿਆ ਇੱਕ ਵਾਰ ਭਰਾ ਬਣ ਕੇ ਕਮੈਂਟ ਜ਼ਰੂਰ ਕਰ ਦਿਓ, ਸ਼ੇਅਰ ਕਰ ਦਿਓ ਤੇ ਆਪਣਾ ਲਾਈਕ ਦਿਓ, ਕਿਉਂਕਿ ਆਪਾਂ ਨਵੇਂ ਨਵੇਂ ਵਲੋਗ ਅੱਗੇ ਵੀ ਸ਼ੇਅਰ ਕਰਦੇ ਰਹੀਏ।
ਸੋ ਹੁਣ ਆਪਾਂ ਬਾਹਰ ਜਾਣ ਦੀ ਵੇਟ ਕਰ ਰਹੇ ਹਾਂ। ਸੋ ਕਦੋਂ ਬਾਹਰ ਨਿਕਲਣਾ ਹੈ? ਹੁਣ ਪਹਿਲਾਂ ਆਪਾਂ ਨੂੰ ਬੈਗ ਮਿਲਣੇ ਆ, ਫਿਰ ਇਮੀਗ੍ਰੇਸ਼ਨ ਹੋਣੀ ਆ। ਉਹਨਾਂ ਨੇ ਸਵਾਲ ਜਵਾਬ ਪੁੱਛਣੇ ਆ ਵੀ ਬਾਈ ਤੁਸੀਂ ਕਰਨ ਕੀ ਆਏ ਹੋ ਇੱਥੇ? ਸੋ ਇੱਥੋਂ ਕਹਿੰਦੇ ਕਿ ਇੱਥੇ ਜਦੋਂ ਹੀ ਆਹ ਦਿਖ ਗਿਆ ਨਾ, ਸਮਝ ਲਓ ਕਿ ਤੁਸੀਂ ਆਕਲੈਂਡ ਦੀ ਏਅਰਪੋਰਟ ਦੇ ਵਿੱਚੋਂ ਬਾਹਰ ਨਿਕਲਣ ਜਾ ਰਹੇ ਹੋ। ਸੋ ਪਹਿਲਾਂ ਬੈਗ ਲੈਣੇ ਆ, ਬੈਗ ਕਲੇਮ ਲਿਖਿਆ ਆ। ਸੋ ਉਸ ਤੋਂ ਬਾਅਦ ਆਪਾਂ ਬੈਗ ਲਿੱਤੇ ਆ, ਆਪਣੀ ਇਮੀਗ੍ਰੇਸ਼ਨ ਕਰਾਈ ਆ, ਫਿਰ ਆਪਾਂ ਏਅਰਪੋਰਟ ਤੋਂ ਬਾਹਰ ਆ ਗਏ ਆ। ਸੋ ਬਾਹਰ ਨਹੀਂ ਬਾਬੇ ਹੋਏ ਤਾਂ ਆਹ ਕਹਿੰਦੇ ਕਿ ਰੌਣਕ ਮੇਲਾ ਨਹੀਂ ਨਾ ਦੇਖਿਆ। Welcome home contact. ਸੋ ਕਹਿੰਦੇ ਕਿ ਸਰਾ। ਸੋ ਬਾਹਰ ਦੇਖੋ ਕਿੱਡੇ ਘੈਂਟ ਘੈਂਟ ਕਹਿੰਦੇ ਕਿ ਲੋਕੇਸ਼ਨਾਂ, ਕਿੱਡੀਆਂ ਘੈਂਟ ਘੈਂਟ ਵਿਊਜ਼ ਆ। ਸੋ ਹਰ ਹਰ ਇੱਕ ਕੰਟਰੀ ਦਾ ਆਪਦਾ ਵਿਊਜ਼, ਆਪਾਂ ਕਿਸੇ ਵੀ ਕੰਟਰੀ ਨੂੰ ਮਾੜਾ ਨਹੀਂ ਕਹਿੰਦੇ, ਪਰ ਇੰਡੀਆ ਇੰਡੀਆ ਹੀ ਹੈ। ਸੋ ਬਾਬਿਓ, ਆਹ ਦੇਖੋ ਤੁਸੀਂ ਪਲੇਨ। ਸੋ ਬਹੁਤ ਘੈਂਟ ਕਹਿੰਦੇ ਕਿ ਆਪਣਾ ਏਅਰਪੋਰਟ ਆ। ਸੋ ਸਭ ਤੋਂ ਪਹਿਲਾਂ ਜਦੋਂ ਕਹਿੰਦੇ ਐਂਟਰੀ ਕਰੀ ਦੀ, ਮੱਥੇ 'ਚ ਕਹਿੰਦੇ ਬੋਤਲਾਂ ਵੱਜਦੀਆਂ। ਲਓ ਜੀ, ਆਕਲੈਂਡ ਦੇ ਬਾਹਰ ਆ ਗਏ ਆ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਵਲੋਗ ਨਾਲ ਜੁੜਨ ਲਈ। ਸੋ ਰੌਣਕ, ਹਾਏ ਹਾਏ ਹਾਏ, ਅੰਕਲ ਜੀ ਸਿਰਾ ਕਰਾਤਾ ਤੁਸੀਂ ਤਾਂ। ਸੋ ਆਕਲੈਂਡ, ਆਕਲੈਂਡ। ਸੋ ਕਹਿੰਦੇ ਕਿ ਉਬਰ ਕਰਾਈ ਸੀ ਬੁੱਕ, ਹੁਣ ਉਬਰ ਵਾਲਾ ਕਹਿੰਦੇ ਕਿ ਚੱਕ ਕੇ ਸਾਨੂੰ ਆਪਣੇ ਘਰ ਲੈ ਕੇ ਚੱਲਾ ਗ੍ਰੀਨਲੈਂਡ। ਸੋ ਗ੍ਰੀਨਲੈਂਡ ਰਹਿੰਦੇ ਆ। ਸੋ ਉਸ ਤੋਂ ਬਾਅਦ ਕਹਿੰਦੇ ਕਿ ਮੇਰਾ ਯਾਰ ਕਹਿੰਦੇ ਕਿ ਅਰਸ਼ ਵੀ ਆਊਗਾ ਸਾਨੂੰ ਲੈਣ। ਸੋ ਬੈਗ ਕਹਿੰਦੇ ਕਿ ਆ ਗਏ ਆ, ਬੈਗ ਲਾਤੇ ਆ, ਪਰ ਅਰਸ਼ ਨਹੀਂ ਆਇਆ। ਸੋ ਕਿੱਦਾਂ ਦਾ ਵਲੋਗ ਲੱਗਿਆ, ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਸੋ ਸਫ਼ਰ ਘੈਂਟ ਸੀ, ਧੰਨਵਾਦ ਜੀ।